ਇੱਕ ਮਿੰਟ, ਇੱਕ ਮਿੰਟ। ਕਿਹੜੇ ਕਿਹੜੇ ਪਿਆਰ ਕਰਦੇ ਹੋ ਬਾਬਾ ਜੀ ਨੂੰ? ਕਿਹੜੇ ਕਿਹੜੇ ਪਿਆਰ ਕਰਦੇ ਹੋ? ਹੱਥ ਖੜੇ ਕਰੋ ਫਿਰ। ਆਓ ਦੱਸਾਂ ਕੀ ਕਹਿਣਾ ਤਾੜੀ ਲਾ ਕੇ। ਓਏ ਐਸਾ ਮਿਲਿਆ ਫਕੀਰ ਨੀ ਮਾਏ ਮੈਨੂੰ, ਐਸਾ ਮਿਲਿਆ, ਐਸਾ ਮਿਲਿਆ ਫਕੀਰ ਨੀ ਮਾਏ ਮੈਨੂੰ, ਐਸਾ ਮਿਲਿਆ ਫਕੀਰ, ਐਸਾ ਮਿਲਿਆ ਫਕੀਰ ਨੀ ਮਾਏ ਮੈਨੂੰ, ਐਸਾ ਮਿਲਿਆ ਫਕੀਰ, ਫਕੀਰ ਨੀ ਮਾਏ ਮੈਨੂੰ, ਐਸਾ ਮਿਲਿਆ ਫਕੀਰ। ਆਉਂਦੇ ਪੀਰ ਵੇਖ ਕੇ ਗੱਦੀਆਂ ਲਾ ਦਿਆਂ,
ਓਏ ਆਉਂਦੇ ਪੀਰ ਵੇਖ ਕੇ ਗੱਦੀਆਂ ਲਾ ਦਿਆਂ,
ਆਉਂਦੇ ਪੀਰ ਵੇਖ ਕੇ ਗੱਦੀਆਂ ਲਾ ਦਿਆਂ,
ਓਏ ਆਉਂਦੇ ਪੀਰ ਵੇਖ ਕੇ ਗੱਦੀਆਂ ਲਾ ਲੀਆਂ,
ਲਾਗ ਪਈ ਲਾਚੀਆਂ ਗੱਦੀਆਂ ਲਾ ਦਿਆਂ, ਤੇਰੀਆਂ ਪਲ ਪਲ ਲੋੜਾਂ ਹਾਜ਼ਰ ਨਾ ਹੋ, ਓ ਕਾਲੀ ਕਮਲੀ ਵਾਲਿਆ ਹਾਜ਼ਰ ਨਾ ਹੋ ਸਾਈ, ਓ ਕਾਲੀ ਕਮਲੀ ਵਾਲਿਆ ਹਾਜ਼ਰ ਨਾ ਹੋ ਸਾਈ। ਸੋ ਰਾਤੀ ਆਹਾ ਰਾਤੀ ਜਨਮ ਅਸ਼ਟਮੀ ਸੀ, ਛੋਟੇ ਛੋਟੇ ਕ੍ਰਿਸ਼ਨ ਭਗਵਾਨ ਬਣੇ ਸੀ। ਕਿੰਨਾ ਕਿੰਨਾ ਨੂੰ ਪਿਆਰ ਹੈ ਸ੍ਰੀ ਕ੍ਰਿਸ਼ਨ ਨਾਲ? ਖੁੱਲ ਗਏ ਸਾਰੇ ਤਾਲੇ, ਓ ਕਿਆ ਬਾਤ ਹੋ ਗਈ, ਖੁੱਲ ਗਏ ਸਾਰੇ ਤਾਲੇ, ਓ ਕਿਆ ਬਾਤ ਹੋ ਗਈ, ਜਨਮੇ ਜਨਮੇ ਕਨ੍ਹਈਆ ਕਰਾਮਾਤ ਹੋ ਗਈ,
ਜਨਮੇ ਜਨਮੇ ਕਨ੍ਹਈਆ ਕਰਾਮਾਤ ਹੋ ਗਈ,
ਓ ਜਨਮੇ ਜਨਮੇ ਕਨ੍ਹਈਆ ਕਰਾਮਾਤ ਹੋ ਗਈ ਓ। ਓ ਜੀਓ ਫਕਰਾ ਜੀਓ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Gugga Madi ਪ੍ਰਬੰਧਕ ਕਮੇਟੀ ਸੋਂਦੇਵਾਲ ਰਾਜਗੜ੍ਹ ਵੱਲੋਂ, ਸਾਰੀ ਕਮੇਟੀ ਵੱਲੋਂ ਦੂਰ ਨੇੜੇ ਤੋਂ ਆਈਆਂ ਸੰਗਤਾਂ ਦਾ ਜੀ ਆਇਆਂ ਤੋਂ ਧੰਨਵਾਦ ਕੀਤਾ ਜਾਂਦਾ ਹੈ। ਜੇ ਸਾਡੇ ਤੋਂ ਕੋਈ ਗਲਤੀ ਹੋਵੇ ਤਾਂ ਆਪਦੇ ਬੱਚੇ ਸਮਝ ਕੇ ਮਾਫ ਕਰ ਦੇਣਾ। ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਜਿਹੜੇ ਸਾਡੇ ਬਾਬਾ ਜੀ ਜਸਪਾਲ ਸਿੰਘ ਭਗਤ ਜੀ ਨੇ, ਉਹ ਇਸ ਪ੍ਰੋਗਰਾਮ ਦੇ ਵਿੱਚ ਇਸ ਵਾਰੀ ਬਹੁਤ ਜ਼ਿਆਦਾ ਬਿਮਾਰ ਰਹੇ ਨੇ ਔਰ ਇਸ ਚੀਜ਼ ਦਾ ਜਿਹੜਾ ਗਵਾਹ ਆ ਉਹ ਪੂਰਾ ਨਗਰ ਆ। ਬਾਬਾ ਜੀ ਚੰਡੀਗੜ੍ਹ ਤੋਂ ਆਪਦੀ ਦਵਾਈ ਖਾ ਰਹੇ ਨੇ, ਬਾਬਾ ਜੀ ਚੰਡੀਗੜ੍ਹ ਤੋਂ ਆਪਦੀ ਦਵਾਈ ਖਾ ਰਹੇ ਨੇ, ਪਰ ਉਹਨੂੰ ਵੀ ਛੱਡਦੇ ਛੱਡਦੇ, ਉਹਨੂੰ ਵੀ ਮੱਦੇ ਨਜ਼ਰ ਰੱਖਦੇ ਹੋਏ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਮਿਹਨਤ ਕਰਕੇ ਇਸ ਕਾਰਜ ਨੂੰ ਸੰਪੂਰਨ ਕਰਨ 'ਚ ਲੱਗੇ ਨੇ। ਸਾਡੇ ਗੁੱਗਾ ਮਾੜੀ ਪ੍ਰਬੰਧਕ ਕਮੇਟੀ ਵੱਲੋਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। Thank you ਜੀ। ਇੱਕ ਤਾਰਾ ਬੋਲੇ ਪੰਜਾਬੀ ਚੈਨਲ ਤੋਂ ਲਾਈਵ ਚੱਲ ਰਿਹਾ, ਸਾਡੀ ਕਮੇਟੀ ਵੱਲੋਂ ਉਹਨਾਂ ਦਾ ਬਹੁਤ ਧੰਨਵਾਦ। Thank you ਜੀ।
ਲੈ ਬਾਬਾ, ਮੈਂ ਵੀ ਥੱਲੇ ਹੀ ਆਉਂਦਾ ਤੁਹਾਡੇ ਕੋਲ, ਠੀਕ ਆ?
ਸੇਵੇਦਾਰਾਂ ਨੂੰ ਬੇਨਤੀ ਹੈ ਜੀ, ਪਾਣੀ ਜ਼ਰੂਰ ਪਹੁੰਚਦਾ ਕਰ ਦੇਣ ਸਟੇਜ ਤੇ। ਰਿਕਵੈਸਟ ਹੈ ਕਿ ਪਾਣੀ ਜ਼ਰੂਰ ਪਹੁੰਚਦਾ ਕਰ ਦੇਣ।
ਬੜੀ ਮਿਹਰਬਾਨੀ ਹੋਈ। ਮੈਂ ਪਹਿਲਾਂ ਵੀ ਬੇਨਤੀ ਕਰੀ ਹੈ।
ਲੰਗਰ ਕਮੇਟੀ ਵਾਲੇ ਵੀਰਾਂ ਨੂੰ ਬੇਨਤੀ ਹੈ।
ਹੋਰ ਭਾਈ ਠੀਕ ਹੋ? ਦੇਖੋ, ਕਮੇਟੀ ਵਾਲੇ ਨੇ ਏਡਾ ਉਪਰਾਲਾ ਕੀਤਾ ਹੈ, ਪਰ ਤੁਸੀਂ ਨਹੀਂ ਮੰਨ ਰਹੇ। ਉਹ ਬਹਿ ਜਾਓ, ਕੀ ਪਤਾ ਕਿਹੜੀ ਗਲੀ ਚੋਂ ਬਾਬੇ ਨੇ ਆਉਣਾ ਹੋਵੇ। ਇਹ ਨਾ ਕਿ ਬਾਬਾ ਸਾਡੇ ਤੇ ਡਿੱਗ ਗਿਆ ਫਿਰ। ਆਓ ਕੀ ਕਹਿਣਾ, ਉਹ ਸਾਦਾ ਵੇ ਸਾਦਾ ਵੇ ਧੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਘੂਰ ਵੇ। ਸਾਦਾ ਵੇ ਸਾਦਾ ਵੇ ਧੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਘੂਰ ਵੇ, ਘੂਰ ਵੇ, ਘੂਰ ਵੇ। ਸਾਦਾ ਵੇ ਸਾਦਾ ਵੇ ਧੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਘੂਰ ਵੇ। ਸਾਦਾ ਵੇ ਸਾਦਾ ਵੇ ਧੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਘੂਰ ਵੇ। ਸਾਦਾ ਵੇ ਸਾਦਾ ਵੇ ਧੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਘੂਰ ਵੇ। ਸਾਦਾ ਵੇ ਸਾਦਾ ਵੇ ਧੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਘੂਰ ਵੇ। ਉਹ ਤਾੜੀ ਲਾ ਕੇ, ਉਹ ਗੁੰਡੇ ਨੇ ਕਰ ਸੇ, ਉਹ ਤਾੜੀ ਲਾ ਕੇ ਮੇਰੀਆਂ ਭੈਣਾਂ। ਪੂਜਦੀਆਂ ਬਾਬਾ ਤੈਨੂੰ ਕਾਲੀ ਤੇ ਮਸਾਣੀਆਂ,
ਪੂਜਦੀਆਂ ਬਾਬਾ ਤੈਨੂੰ ਕਾਲੀ ਤੇ ਮਸਾਣੀਆਂ,
ਪੂਜਦੀਆਂ ਬਾਬਾ ਤੈਨੂੰ ਕਾਲੀ ਤੇ ਮਸਾਣੀਆਂ,
ਪੂਜਦੀਆਂ ਬਾਬਾ ਤੈਨੂੰ ਕਾਲੀ ਤੇ ਮਸਾਣੀਆਂ।
ਠੋਕਰਾਂ ਨਾ ਮਾਰ ਵੇ ਤੂੰ ਸਈਆਂ ਨਹੀਂ ਜਾਣੀਆਂ। ਸਾਦਾ ਵੇ ਸਾਦਾ ਵੇ ਤੂਣੇ ਵਾਲਿਆ, ਸਾਦਾ ਵੇ ਸਾਦਾ ਵੇ ਤੂਣੇ ਵਾਲਿਆ, ਹਾਏ ਤੇਰੀ ਅੱਖੀਆਂ ਦੀ ਧੂੜ ਵੇ। ਸਾਦਾ ਵੇ ਸਾਦਾ ਵੇ ਤੂਣੇ ਵਾਲਿਆ, ਹਾਏ ਤੇਰੀ ਅੱਖੀਆਂ ਦੀ ਧੂੜ ਵੇ। ਪਿਆਰ ਤੇ ਬੜ ਪਿਆਰ, ਤੇਰੇ ਪਿਆਰ ਤੇ ਬੜ ਪਿਆਰ, ਹਨਾ ਮਿਲੀ ਕੋਈ ਸੌਗਾਤ ਨਹੀਂ। ਮੈਂ ਤੇਰੀ ਨਚਾਈ, ਮੈਂ ਤੇਰੀ ਨਚਾਈ, ਮੈਂ ਤੇਰੀ ਨਚਾਈ, ਨੱਚ ਸੂਸ ਦੁਨੀਆ ਦੀ ਔਕਾਤ। ਮੈਂ ਤੇਰੀ ਨਚਾਈ, ਨੱਚ ਸੂਸ ਦੁਨੀਆ ਦੀ ਔਕਾਤ ਨਹੀਂ। ਬੱਚਿਆਂ ਦੀ ਗੱਲ ਦਾ ਮੈਂ ਗੁੱਸਾ ਨਹੀਂ ਮਨਾਈਦਾ,
ਬੱਚਿਆਂ ਦੀ ਗੱਲ ਦਾ ਮੈਂ ਗੁੱਸਾ ਨਹੀਂ ਮਨਾਈਦਾ।
ਬੱਚਿਆਂ ਦੀ ਗੱਲ,
ਉਹ ਬੱਚਿਆਂ ਦੀ ਗੱਲ ਦਾ ਮੈਂ ਗੁੱਸਾ ਨਹੀਂ ਮਨਾਈਦਾ।
ਗੱਲ ਸੁਣ ਸਦਾ ਮੈਂ ਛੱਡ ਕੇ ਨਹੀਂ ਜਾਈਦਾ, ਗੱਲ ਸੁਣ ਸਦਾ ਮੈਂ ਛੱਡ ਕੇ ਨਹੀਂ ਜਾਈਦਾ। ਸਾਦਾ ਵੇ ਸਾਦਾ ਵੇ ਤੂਣੇ ਵਾਲਿਆ, ਸਾਦਾ ਵੇ ਸਾਦਾ ਵੇ ਤੂਣੇ ਵਾਲਿਆ, ਹਾਏ ਤੇਰੀ ਅੱਖੀਆਂ ਦੀ ਧੂੜ ਵੇ। ਸਾਦਾ ਵੇ ਸਾਦਾ ਵੇ ਤੂਣੇ ਵਾਲਿਆ, ਹਾਏ ਤੇਰੀ ਅੱਖੀਆਂ ਦੀ ਧੂੜ ਵੇ। ਓ ਜਿੰਦੇ ਮੰਦਰਾਂ ਦੇ ਵਿੱਚ ਬਾਬਾ ਕੰਨ ਬੜ ਵਾਲੇ।
ਅੱਛਾ ਭੈਣਾ, ਅੱਛਾ ਕੋਈ ਗੱਲ ਨਹੀਂ, ਇਹਨਾਂ ਨੂੰ ਚਾਹ ਪਾਣੀ ਪੀਣ ਦੋ, ਠੀਕ ਹੈ? ਸਾਡੇ ਵਾਸਤੇ ਵੀ ਰੱਖ ਲਿਓ, ਕੱਲੇ ਕੱਲੇ ਨਾ ਡੌਖਿਓ। ਕਦੋਂ ਸੱਚੇ ਦਰਬਾਰ ਕੀ। ਹਾਂ, ਮੇਰੀਆਂ ਭੈਣਾਂ ਨੂੰ ਜਾਣ ਦੋ, ਵਧਾਈਆਂ ਹੋਣ ਜਿਨ੍ਹਾਂ ਦੇ ਪਰਿਵਾਰਾਂ 'ਚ ਜਾ ਰਹੀ ਹੈ, ਪਰ ਇੱਕ ਵਾਅਦਾ ਕਰਕੇ ਜਾਇਓ ਕਿ ਮੇਰੀਆਂ ਭੈਣਾਂ ਨੂੰ ਖੁਸ਼ ਰੱਖੋਗੇ, ਠੀਕ ਹੈ? ਨਹੀਂ ਤੇ ਹਿਸਾਬ ਲਾ ਲਿਓ ਕਮੇਟੀ ਵਾਲੇ ਹੈ ਕਿੰਨੇ, ਇਹਨਾਂ ਦੇ ਨਾਲ ਨਾਲ ਫੋਨ ਕਰ ਦੇਣਾ, ਫਿਰ ਤੁਹਾਡੀ ਖੈਰ ਨਹੀਂ ਹੈ। ਆਓ ਬਾਬਾ, ਓ ਸਾਦਾ ਵੇ ਸਾਦਾ ਵੇ ਧੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਘੂਰ ਵੇ। ਸਾਦਾ ਵੇ ਸਾਦਾ ਵੇ ਧੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਘੂਰ ਵੇ। ਕਹਿਣੀਆਂ ਗੱਲਾਂ ਤੋਂ ਬਾਬਾ ਮੁਖ ਵੇ ਕਿਉਂ ਮੋੜ ਦੇ, ਕਹਿਣੀਆਂ ਗੱਲਾਂ ਤੋਂ ਬਾਬਾ ਮੁਖ ਵੇ ਕਿਉਂ ਮੋੜ ਦੇ। ਅੱਜ ਮੈਂ ਗਰੀਬਣੀ ਦਾ ਦਿਲ ਬਾਬਾ ਤੋੜ ਦੇ, ਅੱਜ ਵੇ ਗਰੀਬਣੀ ਦਾ ਦਿਲ ਬਾਬਾ ਤੋੜ ਦੇ, ਅੱਜ ਵੇ ਗਰੀਬਣੀ ਦਾ ਦਿਲ ਬਾਬਾ ਤੋੜ ਦੇ। ਬਾਕੀ ਸੰਗਤ ਬਹਿ ਜਾਓ, ਕੱਲੇ ਇਹਨਾਂ ਨੂੰ ਜਾਣਾ ਬਾਈ। ਬਾਕੀ ਸੰਗਤ ਸਾਰੀ ਬਹਿ ਜਾਓ, ਬਹਿ ਜਾਓ। ਬੇਨਤੀ ਹੈ ਕਿ ਸਾਦਾ ਵੇ ਸਾਦਾ ਵੇ ਧੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਧੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਧੂੜ ਵੇ। ਲੱਡੂਆਂ ਦੇ ਜੋੜੇ ਤੇਰੇ ਨਾਮ ਵਾਲੇ ਲਾਵਾਂਗੀ, ਲੱਡੂਆਂ ਦੇ ਜੋੜੇ ਤੇਰੇ ਨਾਮ ਵਾਲੇ ਲਾਵਾਂਗੀ, ਲੱਡੂਆਂ ਦੇ ਜੋੜੇ ਤੇਰੇ ਨਾਮ ਵਾਲੇ ਲਾਵਾਂਗੀ, ਲੱਡੂਆਂ ਦੇ ਜੋੜੇ ਤੇਰੇ ਨਾਮ ਵਾਲੇ ਲਾਵਾਂਗੀ। ਮਿੰਨਤਾਂ ਦੇ ਨਾਲ ਬਾਬਾ ਤੈਨੂੰ ਮੈਂ ਮਨਾ, ਮਿੰਨਤਾਂ ਦੇ ਨਾਲ ਬਾਬਾ ਤੈਨੂੰ ਮੈਂ ਮਨਾਵਾਂਗੀ, ਮਿੰਨਤਾਂ ਦੇ ਨਾਲ ਬਾਬਾ ਤੈਨੂੰ ਮੈਂ ਮਨਾਵਾਂਗੀ, ਮਿੰਨਤਾਂ ਦੇ ਨਾਲ ਬਾਬਾ ਤੈਨੂੰ ਮੈਂ ਮਨਾਵਾਂਗੀ। ਸਦਾ ਵੇ ਸਦਾ ਵੇ ਧੂਣੇ ਵਾਲਿਆ, ਆਗੇ ਤੇਰੀ ਅੱਖੀਆਂ ਦੀ ਧੂੜ। ਸਦਾ ਵੇ ਸਦਾ ਵੇ ਧੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਘੂਰ ਵੇ।
ਬੋਲ ਸਾਚੇ ਦਰਬਾਰ ਕੀ ਜੈ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਪ੍ਰੋਗਰਾਮ ਇਸੇ ਤਰ੍ਹਾਂ ਚੱਲਦਾ ਰਹੇਗਾ ਜੀ, ਕਿਸੇ ਸੰਗਤ ਨੇ ਜਾਣਾ ਨਹੀਂ। ਧੀਆਂ ਨੇ ਸਿਰਫ ਬਾਬਾ ਜੀ ਡੋਲੀ ਵਿਦਾ ਕਰਨਗੇ। ਤੇ ਬਰਾਤ ਵਾਲਿਆਂ ਨੂੰ ਬੇਨਤੀ ਹੈ ਕਿ ਇਸ ਤੋਂ ਬਾਅਦ 'ਚ ਜੋ ਵੀ ਧੀਆਂ ਨੂੰ ਸਮਾਨ ਦਿੱਤਾ ਜਾਏਗਾ, ਆਪੋ ਆਪਣੀ ਗੱਡੀ ਇੱਥੇ ਤਿਆਰ ਰੱਖਣੀ ਹੈ ਜੀ। ਘੱਟੋ ਘੱਟ ਦੋ ਘੰਟੇ ਲੱਗ ਜਾਣਗੇ। ਦੋ ਘੰਟੇ ਬਾਅਦ ਆਪੋ ਆਪਣੀ ਗੱਡੀ ਤਿਆਰ ਰੱਖਣ ਜੀ, ਤੇ ਪ੍ਰੋਗਰਾਮ ਤੋਂ ਬਾਅਦ ਉਹ ਸਮਾਨ ਧੀਆਂ ਨੂੰ ਦਿੱਤਾ ਜਾਏਗਾ। ਮੇਰੀ ਬੇਨਤੀ ਹੈ ਜੋ ਦਾਨੀ ਸੱਜਣਾ ਦੀ ਲਿਸਟ ਵਿੱਚ ਪ੍ਰੋਗਰਾਮ ਚੱਲਦੇ ਚੱਲਦੇ ਵਿੱਚ ਸਾਨੂੰ ਉਹਨਾਂ ਦਾ ਸਨਮਾਨ ਵੀ ਕਰਨਾ ਪਏਗਾ। ਕੋਮਲ ਕੌਰ ਪਟਿਆਲਾ, ਜਿਨ੍ਹਾਂ ਦੀ ਇਕਵੰਜਾ ਸੌ ਰੁਪਏ ਉਗਰਾਹੀ ਬਾਬਾ ਜੀ ਦਾ ਦਰਬਾਰ ਤੇ ਪਹੁੰਚੀ ਹੈ। ਕੋਮਲ ਭੈਣ ਪਟਿਆਲਾ ਮੰਚ ਤੇ ਪਹੁੰਚਣਾ, ਬਾਬਾ ਜੀ ਵੱਲੋਂ ਆਪਣਾ ਸਨਮਾਨ ਲੈਣ। ਸਰਦਾਰ ਨਹਿਰੂ ਸਿੰਘ ਮਨਸਾਲੀ ਰੋਪੜ ਤੋਂ, ਸਰਦਾਰ ਨਹਿਰੂ ਸਿੰਘ ਮਨਸਾਲੀ ਰੋਪੜ ਤੋਂ, ਉਹ ਵੀ ਬਾਬਾ ਜੀ ਦੇ ਮੰਚ ਤੇ ਪਹੁੰਚਣਾ। ਉਹਨਾਂ ਦੀ ਵੀ ਵੱਡੀ ਸੇਵਾ ਪੰਜ ਹਜ਼ਾਰ ਰੁਪਏ ਧੀਆਂ ਦੇ ਇਸ ਮਹਾਦਾਨ ਵਿੱਚ ਪਹੁੰਚੀ ਹੈ। ਬਾਬਾ ਜੀ ਵੱਲੋਂ ਆਪਣਾ ਸਨਮਾਨ। ਕੈਂਥਲ ਤੋਂ ਮੰਡੀ ਤੋਂ ਬਾਬਾ ਜੀ ਦੇ ਦਰਬਾਰ ਤੇ ਪਹੁੰਚੀ ਸੰਗਤ ਸੇਵਾ ਕਰ ਰਹੀ ਹੈ। ਬੋਲ ਸਾਚੇ ਦਰਬਾਰ ਕੀ ਸੇਵਾ। ਕੋਮਲ ਭੈਣ ਪਟਿਆਲਾ, ਇਹਨਾਂ ਦੀ ਵੱਡੀ ਸੇਵਾ, ਬਾਬਾ ਜੀ ਵੱਲੋਂ ਸਨਮਾਨ। ਇਕਵੰਜਾ ਸੌ ਰੁਪਏ ਦੀ ਵੱਡੀ ਸੇਵਾ ਬਾਬਾ ਜੀ ਵੱਲੋਂ ਔਰ ਕਮੇਟੀ ਜੀ ਕਮੇਟੀ ਵੱਲੋਂ। ਕੋਮਲ ਭੈਣ ਦਾ ਧੰਨਵਾਦ। ਬਾਬਾ ਜੀ ਚੜ੍ਹਦੀ ਕਲਾ ਚ ਰੱਖਣ। ਬੋਲ ਸਾਚੇ ਦਰਬਾਰ ਕੀ ਜੈ। ਸਰਦਾਰ ਨਹਿਰੂ ਸਿੰਘ ਜਿੱਥੇ ਵੀ ਮੇਰੇ ਆਵਾਜ਼ ਸੁਣਦੇ ਹੋਣ, ਮੰਚ ਤੇ ਪਹੁੰਚ ਜਾਓ।
ਨਹੀਂ ਪਾਣੀ ਦਾ ਗਲਾਸ।
ਹੈਗਾ ਪਾਣੀ ਹੋਰ? ਪਾਣੀ ਦੇ ਯਾਰ ਜਾਏਗਾ।
ਢਿੱਲੋਂ ਬ੍ਰਦਰ ਜੀ ਡੇਰੇ ਤੋਂ, ਉਹਨਾਂ ਦੀ ਬਹੁਤ ਵੱਡੀ ਸੇਵਾ। ਉਹਨਾਂ ਦੇ ਫਾਦਰ ਸਾਹਿਬ ਸਾਡੇ ਮੰਚ ਤੇ ਪਹੁੰਚਣੇ ਤੇ ਬਾਬਾ ਜੀ ਵੱਲੋਂ ਸਨਮਾਨ। ਢਿੱਲੋਂ ਬ੍ਰਦਰ ਜੀ, ਇਹਨਾਂ ਦੇ ਲਈ ਜ਼ੋਰਦਾਰ ਤਾਲੀ। ਬਹੁਤ ਵੱਡਾ ਸਹਿਯੋਗ। ਜਿਸ ਦਿਨ ਦਾ ਮੇਲਾ ਸਟਾਰਟ ਕੀਤਾ, ਉਗਰਾਹੀ ਸਟਾਰਟ ਕੀਤੀ, ਉਸ ਦਿਨਾਂ ਤੋਂ ਹੀ ਇਹਨਾਂ ਦਾ ਸਾਡੇ ਨਾਲ ਸਹਿਯੋਗ। ਬੋਲ ਸਾਚੇ ਦਰਬਾਰ ਕੀ। ਮੇਰੀ ਕਮੇਟੀ ਮੈਂਬਰਾਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਕਮੇਟੀ ਮੈਂਬਰ ਨੂੰ ਮੰਚ ਤੇ ਪਹੁੰਚਣ, ਕੋਈ ਵੀ ਇਕੱਲੇ ਹੀ ਵੀਰ ਦਾ ਨਾਮ ਅਨਾਉਂਸ ਨਹੀਂ ਕੀਤਾ ਜਾਏਗਾ। ਸਾਰੇ ਕਮੇਟੀ ਮੈਂਬਰ ਮੰਚ ਤੇ ਪਹੁੰਚ ਜਾਣ ਜੀ। ਬੋਲ ਸਾਚੇ ਦਰਬਾਰ ਕੀ ਜੈ। ਸਾਡੇ ਮੀਤ ਪ੍ਰਧਾਨ ਜਗਜੀਤ ਸਿੰਘ ਖਾਸ ਕਰਕੇ ਮੰਚ ਤੇ ਪਹੁੰਚ ਜਾਣ। ਅਸੀਂ ਬਹੁਤ ਧੰਨਵਾਦੀ ਹਾਂ ਜੀ ਢਿੱਲੋਂ ਬ੍ਰਦਰ ਜੀ ਦੇ, ਜੋ ਹਰ ਸਾਲ ਬਹੁਤ ਵੱਧ ਚੜ੍ਹ ਕੇ ਸੇਵਾ ਨਿਭਾਉਂਦੇ ਹਨ। ਇਹਨਾਂ ਦੇ ਨਾਮ ਦੀ ਤਾੜੀ। ਬੋਲ ਸਾਚੇ ਦਰਬਾਰ ਕੀ ਜੈ। ਸਰਦਾਰ ਨਹਿਰੂ ਸਿੰਘ ਜਿੱਥੇ ਵੀ ਮੇਰੀ ਬਾਤ ਸੁਣਦੇ ਹੋਣ, ਮਨਸਾਲੀ ਤੋਂ ਮੰਚ ਤੇ ਪਹੁੰਚ ਜਾਣ ਜੀ।
ਬੋਲ ਸੱਚੇ ਦਰਬਾਰ ਕੀ।
ਅਵਤਾਰ ਸਿੰਘ ਅਜਨਾਲੀ ਦੇ ਮੰਡੀ ਗੋਬਿੰਦ ਸਿੰਘ ਗੜ੍ਹ, ਉਹਨਾਂ ਦੇ ਰਿਸ਼ਤੇਦਾਰ ਇੱਥੇ ਪਹੁੰਚੇ ਹਨ, ਗੁਰਜੀਤ ਸਿੰਘ ਜੀ। ਸੋ ਬਾਬਾ ਜੀ ਵੱਲੋਂ ਉਹਨਾਂ ਨੂੰ ਸੱਦਾ ਹੈ ਕਿ ਮੰਚ ਤੇ ਪਹੁੰਚਣ। ਸਰਦਾਰ ਨਹਿਰੂ ਸਿੰਘ ਮਨਸਾਲੀ ਰੋਪੜ, ਇਹਨਾਂ ਦੇ ਨਾਮ ਦੀ ਤਾੜੀ। ਬਹੁਤ ਵੱਡਾ ਯੋਗਦਾਨ ਧੀਆਂ ਦੇ ਸਮਾਗਮ ਦੇ ਪਿੰਡੀ। ਇਹਨਾਂ ਤਿੰਨਾਂ ਨੂੰ ਸੱਦਾ ਹੈ। ਇਕਵੰਜਾ ਇਕਵੰਜਾ ਸੌ ਰੁਪਏ ਦੀ ਵੱਡੀ ਉਗਰਾਹੀ। ਬੋਲ ਸਾਚੇ ਦਰਬਾਰ ਕੀ ਜੈ। ਰਿੰਦੂ ਸਿੰਘ ਰਤਨਹੇੜੀ, ਸਾਡੇ ਵੀਰ ਦੀ ਬਹੁਤ ਵੱਡੀ ਸੇਵਾ ਇਸ ਵਾਰ ਵੀ ਤੇ ਹਰ ਸਾਲ ਵੀ ਬਾਬਾ ਜੀ ਦੇ ਦਰਬਾਰ ਤੇ ਸੇਵਾ ਨਿਭਾਉਂਦੇ ਹਨ। ਗੁਰਭੇਜ ਸਿੰਘ ਜੀ ਸਾਨੂੰ ਬਲਵਿੰਦਰ ਸਿੰਘ ਜੀ, ਇਹਨਾਂ ਦੇ ਨਾਮ ਦੀ ਤਾੜੀ। ਬੋਲ ਸਾਚੇ ਦਰਬਾਰ ਕੀ ਜੈ। ਜਿੱਥੇ ਵੀ ਮੇਰੀ ਬਾਤ ਸੁਣਦੇ ਹੋਣ, ਰਿੰਦੂ ਸਿੰਘ ਤੇ ਸੁੱਖਾ ਸਿੰਘ ਤੇ ਭਿੰਦਰ ਸਿੰਘ ਜੀ ਜਲਦੀ ਤੋਂ ਜਲਦੀ ਮੰਚ ਤੇ ਪਹੁੰਚਣ। ਬੋਲ ਸਾਚੇ ਦਰਬਾਰ ਕੀ ਜੈ।
ਸਾਡੇ ਬਾਬਾ ਜੀ ਵੱਲੋਂ ਤੇ ਕਮੇਟੀ ਮੈਂਬਰਾਂ ਵੱਲੋਂ ਤੇ ਸਾਰੇ ਨਗਰ ਵੱਲੋਂ ਜੋ ਲਾਈਵ ਚੱਲ ਰਿਹਾ ਇੱਕ ਤਾਰਾ ਬੋਲੇ ਪੰਜਾਬੀ ਚੈਨਲ, ਉਹਨਾਂ ਦੇ ਅਸੀਂ ਧੰਨਵਾਦੀ ਹਾਂ। ਤੇ ਪਟਿਆਲੇ ਤੋਂ ਐਸ ਵੀ ਰਾਏ ਜੋ ਹਰ ਸਾਲ ਸਾਨੂੰ ਅੱਖਾਂ ਦੇ ਫ੍ਰੀ ਕੈਂਪ ਦਿੰਦੇ ਹਨ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਸਾਡੇ ਇਸ ਨਿਮਾਣੇ ਜਿਹੇ ਇਲਾਕੇ ਨੂੰ ਆਪਣੇ ਨਿਊਜ਼ ਚੈਨਲ ਤੇ ਦਿਖਾ ਕੇ ਵੱਡੀ ਸੇਵਾ ਕਮਾ ਰਹੇ ਹਨ। ਬਹੁਤ ਸਾਚੇ ਦਰਬਾਰ ਕੀ ਜੈ। S V Patiala. Ram Singh son of Sukhdev Singh sarpanch, ਇਹਨਾਂ ਵੱਲੋਂ ਵੀ ਵੱਡੀ ਸੇਵਾ, ਇਕਵੰਜਾ ਸੌ ਰੁਪਏ ਦੀ ਸੇਵਾ। ਦੋਨੇ ਬ੍ਰਦਰਾਂ ਵੱਲੋਂ ਬਹੁਤ ਵੱਡੀ ਸੇਵਾ, ਸਾਡੇ ਸਰਪੰਚ ਸਾਹਿਬ ਵੱਲੋਂ ਬਹੁਤ ਸੇਵਾ ਵੱਡੀ। ਰਾਮ ਸਿੰਘ ਜੀ ਮੰਚ ਤੇ ਪਹੁੰਚਣਾ, ਸਰਦਾਰ ਸੁਖਦੇਵ ਸਿੰਘ ਸਰਪੰਚ ਸਾਹਿਬ, ਇਹਨਾਂ ਦੇ ਨਾਮ ਦੀ ਤਾੜੀ। ਬੋਲ ਸਾਚੇ ਦਰਬਾਰ ਕੀ ਜੈ।
ਜੀਓ ਜੀ।
ਰਾਮ ਸਿੰਘ ਜੀ ਸਨ ਆਫ ਸੁਖਦੇਵ ਸਿੰਘ ਜੀ, ਇਹਨਾਂ ਵੱਲੋਂ ਬਹੁਤ ਵੱਡੀ।